ਹਾਂਜੀ ਮਿੱਤਰੋ, ਕੀ ਹਾਲ ਨੇ ਜੀ? ਤੇ ਆਪਾਂ ਵੀ ਕੰਮ ਖਤਮ ਕੀਤਾ ਸੀ ਤੇ ਚੱਲੇ ਸੀ ਘਰ ਨੂੰ, ਤੇ ਮੈਂ ਕਿਹਾ ਟੰਗ ਲਈਏ ਕੈਮਰਾ ਸਟੈਂਡ ਤੇ, ਆਪਾਂ ਵੀ ਗੱਲਬਾਤ ਕਰ ਲਈਏ ਕੋਈ। ਆਹ ਰਾਤ ਦਾ ਮਾਹੌਲ ਹੁੰਦਾ ਵੇਖੋ ਆਸਟ੍ਰੇਲੀਆ ਦੀਆਂ ਸੜਕਾਂ ਤੇ। ਵੀ ਆਪਾਂ ਕਹਿੰਦੇ ਆ ਨਾ ਜਿੱਦਾਂ ਅੱਠ ਵੱਜ ਗਏ, ਦਸ ਵੱਜ ਗਏ, ਲੋਕੀ ਘਰੋਂ ਘਰੀ ਵੜ ਗਏ ਵੀ ਹੁਣ ਕਿਹਨੇ ਸੜਕਾਂ ਤੇ ਆਉਣਾ। ਇੱਥੇ ਯਾਰ ਕਿਸੇ ਟਾਈਮ ਮਰਜ਼ੀ ਆ ਜਾਓ ਤੁਸੀਂ, ਰਾਤ ਨੂੰ ਆ ਜਾਓ, ਦੁਪਹਿਰੇ ਆ ਜਾਓ, ਸ਼ਾਮ ਨੂੰ ਆ ਜਾਓ, ਅੱਧੀ ਰਾਤ ਨੂੰ ਆ ਜਾਓ, ਕੋਈ ਨਾ ਕੋਈ ਸੜਕਾਂ ਤੇ ਫਿਰਦਾ ਹੀ ਹੁੰਦਾ। ਜਿੱਦਾਂ ਪਤਾ ਨਹੀਂ ਲੱਗਦਾ ਨਹੀਂ ਹੁੰਦਾ ਵੀ ਕਿਸੇ ਨਾ ਕਿਸੇ ਨੂੰ ਕੋਈ ਨਾ ਕੰਮ ਪਿਆ ਹੀ ਰਹਿੰਦਾ। ਕਈ ਵਾਰ ਤੜਕੇ ਜਿੰਨੀ ਮਰਜ਼ੀ ਅਰਲੀ ਦੋ ਵਜੇ ਆ ਜਾਓ, ਤਿੰਨ ਵਜੇ ਆ ਜਾਓ, ਪਤਾ ਨਹੀਂ ਲੋਕ ਕਿੱਧਰ ਤੁਰੇ ਜਾਂਦੇ ਆ, ਕੋਈ ਨਾ ਕੋਈ ਕਿਸੇ ਪਾਸੇ ਤੁਰਿਆ ਹੀ ਹੈ। ਮਤਲਬ ਸੜਕ ਕਦੇ ਖਾਲੀ ਨਹੀਂ ਮਿਲਣੀ, ਜਿਹੜੀਆਂ ਮੈਟਰੋ ਦੀਆਂ ਸੜਕਾਂ ਨੇ ਮੇਨ ਏਰੀਆ ਦੀਆਂ, ਵੀ ਕਿਸੇ ਦਾ ਟਾਈਮ ਕਿੰਨੇ ਵਜੇ ਦਾ, ਕਿਸੇ ਦਾ ਕਿੰਨੇ ਵਜੇ ਦਾ, ਕੋਈ ਤੁਰਿਆ ਆਉਂਦਾ, ਕੋਈ ਤੁਰਿਆ ਜਾਂਦਾ, ਲੋਕ ਤੁਰੇ ਹੀ ਰਹਿੰਦੇ ਆ, ਤੁਰੇ ਹੀ ਰਹਿੰਦੇ ਆ। ਕਿਉਂਕਿ ਇੱਧਰ ਜਿਹੜੀ ਜ਼ਿੰਦਗੀ ਹੈ ਨਾ, ਇਹ ਭੱਜ ਦੌੜ ਬਹੁਤ ਹੈ ਇੱਧਰ, life ਬਿਜ਼ੀ ਬਹੁਤ ਆ, ਇੱਧਰ ਜਾ ਵੜ, ਉੱਧਰ ਜਾ ਵੜ, ਮਤਲਬ ਇਹ ਕਹਿ ਲਓ ਵੀ ਕੋਈ ਫ੍ਰੀ ਨਹੀਂ ਹੈਗਾ। ਕੋਈ ਗੱਡੀ ਤੁਰੀ ਆਉਂਦੀ, ਕੋਈ ਗੱਡੀ ਇੱਧਰ ਨੂੰ ਆ ਰਹੀ, ਕੋਈ ਐ ਨੂੰ ਜਾ ਰਹੀ, ਕੋਈ ਨਾ ਕੋਈ ਕਿਤੇ ਨਾ ਕਿਤੇ ਤੁਰਿਆ ਹੀ ਰਹਿੰਦਾ। ਜਿਵੇਂ ਮਤਲਬ ਇੱਥੇ ਲੱਗਣ ਲੱਗਦਾ ਨਾ ਜਿਵੇਂ ਵੀ ਆਪਾਂ ਕੰਮ ਲਈ ਉਹ ਬਣੇ ਆ ਇਹਨਾਂ ਦੇਸ਼ਾਂ 'ਚ, ਬਸ ਕਰੀ ਜਾਓ ਕੰਮ, ਤੁਰੇ ਜਾਓ, ਤੁਰੇ ਜਾਓ। ਤੇਰਾ ਤੇ ਐ ਫੀਲ ਹੋਣ ਲੱਗ ਜਾਂਦਾ ਹੁੰਦਾ ਵੀ ਯਾਰ ਬਣੇ ਹੀ ਕੰਮ ਲਈ ਆ ਬਸ, ਵੀ ਘਰੋਂ ਉੱਠੇ ਕੰਮ ਤੇ ਆ ਗਏ, ਘਰੋਂ ਉੱਠੇ ਕੰਮ ਤੇ ਚਲੇ ਗਏ, ਘਰ ਆ ਗਏ ਕੰਮ ਕਰ ਲਿਆ, ਕਈ ਵਾਰ ਕੋਈ ਘਰ ਦਾ ਮਾੜਾ ਮੋਟਾ ਕੰਮ ਕਰ ਲਿਆ, ਸਵੇਰੇ ਉੱਠੇ ਫਿਰ ਕੰਮ ਤੇ ਜਾ ਵੜੇ। ਇਹ ਤਾਂ ਜ਼ਿੰਦਗੀ ਇਦਾਂ ਦੀ ਹੋ ਰਹਿ ਗਈ ਸੀਮਿਤ ਹੋ ਕੇ। ਤੇ ਤਕਰੀਬਨ ਸਾਰਿਆਂ ਦੇ ਇਹੀ ਹਾਲ ਹੈ, ਮੈਂ ਇੱਥੋਂ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਦੇਸ਼ ਨੇ ਬਾਹਰ ਦੇ। ਕੁਝ ਇਹਨਾਂ ਦੀ ਤਰੱਕੀ ਦਾ ਇਹ ਕਾਰਨ ਹੈ ਨਾ, ਇਹ ਲੋਕਾਂ ਨੂੰ ਬਹਿਣ ਹੀ ਨਹੀਂ ਦਿੰਦੇ। ਜਦੋਂ ਕਿਸੇ ਨੇ ਵਿਹਲੇ ਰਹਿਣਾ ਨਹੀਂ, ਕੰਮਕਾਰ ਲਗਾਤਾਰ ਕਰੀ ਜਾਣਾ, ਇੱਥੇ ਲੋੜਾਂ ਇਸ ਹਿਸਾਬ ਦੀਆਂ ਬਣ ਜਾਂਦੀਆਂ ਨੇ, ਤੁਸੀਂ ਕੰਮ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਜੋ ਤੁਹਾਡਾ ਸਿਸਟਮ ਹੈ, ਤੁਹਾਨੂੰ ਵੀ ਕੰਮ ਉਸ ਹਿਸਾਬ ਨਾਲ ਹੀ ਚੱਲਣਾ, ਤੇ ਫਿਰ ਆਪਣੇ ਆਪ ਹੀ ਬੰਦਾ ਮਸ਼ੀਨ ਬਣ ਜਾਂਦਾ। ਕਿਉਂਕਿ ਇੰਡੀਆ ਆਪਣੇ ਪੰਜਾਬ 'ਚ ਇਹ ਹੈ ਨਾ, ਜਿਹਦਾ ਸਰਦਾ ਉਹ ਨੌ ਵਜੇ ਉੱਠਦਾ ਸਵੇਰੇ, ਕੋਈ ਦਸ ਵਜੇ ਉੱਠਦਾ, ਕੋਈ ਕਹਿੰਦਾ ਮੇਰਾ ਸਰਦਾ, ਮੈਨੂੰ ਕੀ ਲੋੜ ਉੱਠਣ ਦੀ, ਚੱਲ ਕਰ ਲਾਂਗੇ ਯਾਰ। ਇੱਥੇ ਸਿਸਟਮ ਨੇ ਤੁਹਾਡੀਆਂ ਲੋੜਾਂ ਇਸ ਹਿਸਾਬ ਨਾਲ ਸੈੱਟ ਕੀਤੀਆਂ ਨੇ, ਤੁਹਾਨੂੰ ਉੱਠਣਾ ਹੀ ਪੈਣਾ ਸਵੇਰੇ, ਕੰਮ ਤੇ ਜਾਣਾ ਹੀ ਪੈਣਾ। ਤੁਹਾਡੀਆਂ ਲੋੜਾਂ, ਤੁਹਾਡੀਆਂ ਜ਼ਰੂਰਤਾਂ, ਤੁਹਾਡਾ ਸਿਸਟਮ ਇਸ ਹਿਸਾਬ ਨਾਲ ਸੈੱਟ ਕਰਤਾ ਇਹਨਾਂ ਨੇ, ਦਿਮਾਗ ਹੀ ਇਸ ਹਿਸਾਬ ਨਾਲ ਸੈੱਟ ਕਰ ਦਿੰਦੇ ਆ ਕਿ ਬੰਦੇ ਨੂੰ ਉੱਠ ਕੇ ਜਾਣਾ ਹੀ ਪੈਣਾ। ਹਰ ਬੰਦਾ ਕੀੜਿਆਂ ਵਾਂਗੂ ਤੁਰਿਆ ਫਿਰਦਾ ਸੜਕਾਂ ਤੇ, ਕੋਈ ਤੁਰਿਆ ਆਉਂਦਾ, ਕੋਈ ਐਂ ਨੂੰ ਤੁਰਿਆ ਜਾਂਦਾ, ਕੰਮ ਹੀ ਪ੍ਰਧਾਨ ਹੈ ਬਸ, ਹਰ ਪਾਸੇ ਕੰਮ ਹੀ ਕੰਮ। ਕੋਈ ਕੰਮ ਤੇ ਤੁਰਿਆ ਜਾਂਦਾ, ਕੋਈ ਕੰਮ ਖਤਮ ਕਰਕੇ ਆਉਂਦਾ ਪਿਆ, ਕਿਸੇ ਨੇ ਸ਼ੁਰੂ ਕਰਨਾ, ਕਿਸੇ ਦੀ ਅੱਧੀ ਰਾਤ ਨੂੰ ਸ਼ਿਫਟ ਆ। ਤੇ ਇਹ ਦੇਸ਼ ਇਹਨਾਂ ਚੀਜ਼ਾਂ ਕਰਕੇ ਹੀ ਕਾਮਯਾਬ ਹੁੰਦੇ ਆ ਬਹੁਤ, ਕਿਉਂਕਿ ਹਰ ਬੰਦਾ ਕੰਮ ਕਰਦਾ, ਵਿਹਲਾ ਹੈ ਹੀ ਨਹੀਂ ਕੋਈ।
ਹੁਣ ਆਪਣੇ ਦੇਸ਼ਾਂ ਦੇ ਵਿੱਚ ਆਪਣੇ ਵਾਲੇ ਪਾਸੇ ਕੋਈ ਚੀਜ਼ਾਂ ਕਿਉਂ ਗਲਤ ਨੇ? ਜਿਵੇਂ ਵਿਹਲੇ ਬੰਦੇ ਮੋੜਾਂ ਤੇ ਬੈਠੇ ਆ, ਕੋਈ ਸ਼ਾਮ ਨੂੰ ਤਾਸ਼ ਖੇਡੀ ਜਾਂਦਾ ਤੇ ਕੋਈ ਗੱਪਾਂ ਮਾਰੀ ਜਾਂਦਾ। ਜੇ ਵਿਹਲੇ ਨੇ ਤਾਂ ਵਿਹਲੇ ਉਹ ਗੇੜੀਆਂ ਕੱਢੀ ਜਾਂਦੇ ਨੇ ਮੋਟਰਸਾਈਕਲਾਂ ਤੇ। ਹੁਣ ਉਹਨਾਂ ਨੇ ਕੁਛ ਚਾਰ ਰੁਪਈਏ ਖਰਾਬ ਹੀ ਕਰਕੇ ਆਉਣੇ ਆ ਨਾ, ਕਮਾਉਣਾ ਤੇ ਕੁਛ ਨਹੀਂ, ਜਿਹੜੇ ਗੇੜੀਆਂ ਮਾਰੀ ਜਾਂਦੇ ਆ। ਸ਼ਹਿਰ 'ਚ ਵੜ ਕੇ ਮੁੰਡੇ ਮੋਟਰਸਾਈਕਲ ਲੈ ਕੇ ਗਏ ਐ ਨੂੰ ਕਦੇ ਐ ਨੂੰ, ਕਿਉਂਕਿ ਇੱਧਰ ਯਾਰ ਹਰ ਬੰਦਾ ਕਮਾਉਣ ਵਾਲੇ ਪਾਸੇ ਹੀ ਤੁਰਿਆ, ਉਜਾੜਨ ਵਾਲਾ ਕੋਈ ਨਹੀਂ ਹੈਗਾ। ਇੱਥੇ ਤੁਹਾਨੂੰ ਇੱਕ ਵੀ ਬੰਦਾ ਨਹੀਂ ਮਿਲੇਗਾ ਜਿਹੜਾ ਕਾਰ ਦੇ ਉੱਤੇ ਵਿਹਲੀਆਂ ਗੇੜੀਆਂ ਮਾਰਦਾ ਹੋਵੇ ਜਾਂ ਬੈਠਾ ਤਾਸ਼ ਖੇਡਦਾ ਹੋਵੇ ਜਾਂ ਹੁਰ ਹੁਰ ਕਰਦਾ ਹੋਵੇ। ਸਾਰੇ ਹੀ ਬਿਜ਼ੀ ਨੇ। ਤੇ ਉਹ ਦੇਸ਼ ਕਿਉਂ ਨਹੀਂ ਤਰੱਕੀ ਕਰਨਗੇ, ਕਿਉਂ ਨਹੀਂ ਅੱਗੇ ਜਾਣਗੇ, ਜਿੱਥੋਂ ਦੇ ਸਾਰੇ ਬੰਦੇ ਆਪਦਾ ਕੰਮ ਕਰਦੇ ਆ, ਧਿਆਨ ਨਾਲ ਕੰਮ ਕਰਦੇ ਆ, ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਂਦੇ ਆ, ਟੈਕਸ ਭਰਦੇ ਆ ਤੇ ਵਿਹਲਿਆਂ ਦੀ ਰੇਸ਼ੀਓ ਹੈ ਹੀ ਨਹੀਂ। ਹਰ ਬੰਦਾ ਕੰਮ ਕਰਦਾ, ਹਰ ਬੰਦਾ ਪੈਸਾ ਕਮਾਉਂਦਾ, ਹਰ ਬੰਦਾ ਟੈਕਸ ਭਰਦਾ। ਇਹਨਾਂ ਕੰਟਰੀਆਂ ਕਰਕੇ ਇਹ ਦੇਸ਼ ਅੱਗੇ ਆ ਫਿਰ, ਤੇ ਇਸੇ ਕਰਕੇ ਇਹਨਾਂ ਦੀ ਤਰੱਕੀ ਇਹਨਾਂ ਦੇਸ਼ਾਂ ਦੀ ਵੱਧ ਹੁੰਦੀ ਹੈ, ਕਿਉਂਕਿ ਹਰ ਬੰਦਾ ਕੰਮ ਕਰਦਾ, ਹਰ ਬੰਦਾ ਟੈਕਸ ਭਰਦਾ, ਵਿਹਲੜਪੁਣਾ ਹੈ ਨਹੀਂ ਬਿਲਕੁਲ ਵੀ। ਜਦੋਂ ਆਪਣੇ ਦੇਸ਼ ਵੀ ਇਹ ਕੰਮ ਹੋਣ ਲੱਗ ਗਿਆ ਨਾ ਵੀ ਸਾਰੇ ਮੁੰਡੇ ਸ਼ਰਮ ਸੰਗ ਛੱਡ ਕੇ ਕੋਈ ਨਾ ਕੋਈ ਰੁਜ਼ਗਾਰ ਆਪਣਾ ਕਰਨ ਲੱਗ ਗਏ, ਚਾਹੇ ਛੋਟਾ ਮੋਟਾ ਹੀ ਕਰਨ ਲੱਗ ਜਾਣ, ਤੇ ਤੁਸੀਂ ਦੇਖਿਓ ਦਿਨਾਂ 'ਚ ਫਰਕ ਪੈ ਜਾਏਗਾ। ਜੇ ਆਪਾਂ ਨੂੰ ਉੱਥੇ ਸ਼ਰਮ ਆਉਂਦੀ ਹੈ ਵੀ ਯਾਰ ਉੱਥੇ ਅਸੀਂ ਮਾੜਾ ਮੋਟਾ ਛੋਟਾ ਮੋਟਾ ਕੰਮ ਨਹੀਂ ਕਰ ਸਕਦਾ, ਇੱਧਰ ਆ ਕੇ ਬਈ ਆਪਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ, ਕਲੀਨਿੰਗ ਵੀ ਕਰਨੀ ਪੈ ਜਾਂਦੀ ਹੈ, ਸਫਾਈ ਵੀ ਕਰਨੀ ਪੈ ਜਾਂਦੀ, ਮਤਲਬ ਛੋਟੇ ਤੋਂ ਛੋਟਾ, ਗੰਦੇ ਤੋਂ ਗੰਦਾ ਕੋਈ ਵੀ ਕੰਮ ਮਿਲੇ ਅਸੀਂ ਭੱਜ ਕੇ ਕਰ ਲੈਂਦੇ ਆ ਡਾਲਰਾਂ ਦੇ ਲਾਲਚ ਦੇ ਵਿੱਚ। ਇਹੀ ਸੰਗ ਕਿਤੇ ਇੰਡੀਆ ਲਾਹ ਕੇ ਲੋਕ ਕਰਨ ਲੱਗ ਜਾਣ ਨਾ, ਹੁਣ ਜੱਟਾਂ ਦੇ ਮੁੰਡੇ ਵਾਹੀ ਚੱਜ ਨਾਲ ਕਰਨ, ਆਪਦੀ ਸਬਜ਼ੀ ਬੀਜ ਕੇ ਆਪ ਵੇਚਣੀ ਸ਼ੁਰੂ ਕਰ ਦੇਣ, ਕਿਉਂ ਕਿਸੇ ਆੜ੍ਹਤੀ ਜਾਂ ਮੰਡੀਆਂ ਦੇ ਮੂੰਹ 'ਚ ਵੇਖਣਾ, ਅਗਲੇ ਰੇਟ ਨਹੀਂ ਲਾਉਂਦੇ, ਪੁੱਛਦੇ ਨਹੀਂ, ਆਪਣੀ ਆਪ ਵੇਚ ਲਓ, ਕੋਈ ਚੀਜ਼ ਇਦਾਂ ਦੀ ਬੀਜੋ ਜਿਹੜੀ ਆਪਣੀ ਮਰਜ਼ੀ ਨਾਲ ਵਿਕੇ ਤੇ ਆਪਣਾ ਮੁਲਕ ਵੀ ਤਰੱਕੀ ਵੱਲ ਜਾਵੇ। ਪਰ ਉੱਥੇ ਅੱਜ ਕੱਲ੍ਹ ਦੇ ਮੁੰਡੇ ਜੈਲਾਂ ਲਾ ਕੇ ਬਸ ਗੇੜੇ ਕੱਢਣ ਨੂੰ ਨਾ, ਜੇ ਕੰਮ ਨੂੰ ਕਹਿ ਦਈਏ ਸ਼ਰਮ ਆਉਂਦੀ ਹੈ। ਜਿੱਦਣ ਆਹ ਸੰਗ ਸ਼ਰਮ ਦਿਮਾਗ ਚੋਂ ਨਿਕਲ ਗਈ ਨਾ ਉਹਨਾਂ ਦੇ, ਉਦਣ ਦੇਖਿਓ ਫਰਕ ਕਿੰਨਾ ਪੈਂਦਾ। ਚਲੋ thank you ਮਿੱਤਰੋ, ਮੈਂ ਵੀ ਘਰ ਵਾਲੇ ਪਾਸੇ ਨੂੰ ਚੱਲਿਆ ਸੀ, ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਲਈ। ਓਕੇ ਮਿੱਤਰੋ, ਗੁੱਡ ਨਾਈਟ ਜੀ, ਸਵੇਰੇ ਕਰਾਂਗੇ ਗੱਲ ਕੋਈ।